ਕਹਿੰਦੀ ਏ ਮਜ਼ਾਕ ਨਾਲ ਲੋਕਾਂ ਦੀ ਜੋ ਟਾਣੀ, ਸੁਣੋ ਮੈਂ ਸੁਣਾਵਾਂ ਬਾਰਾਂ ਵਜੇ ਦੀ ਕਹਾਣੀ। ਇੱਜ਼ਤਾਂ ਲੁਟਾ ਕੇ ਅੱਖੀਂ ਸਭ ਕੁਝ ਵੇਖ ਸਹਿੰਦੇ, ਬਾਰਾਂ ਵਜੇ ਸਿੰਘਾਂ ਦੇ ਮਜ਼ਾਕ ਨਾਲ ਜਿਹੜੇ ਕਹਿੰਦੇ। ਬਾਰਾਂ ਵਜੇ ਸਿੰਘਾਂ ਦੇ ਮਜ਼ਾਕ ਨਾਲ ਜਿਹੜੇ ਕਹਿੰਦੇ।
ਕੀ ਹੋਇਆ ਬੇਟਾ, ਤੂੰ ਕਿਉਂ ਰੋ ਰਿਹਾ ਹੈ?
ਮੈਡਮ ਜੀ, ਰਾਕੇਸ਼ ਨੇ ਮੈਨੂੰ ਧੱਕਾ ਦੇ ਕੇ ਸੁੱਟ ਦਿੱਤਾ ਤੇ ਕਹਿੰਦਾ ਤੇਰੇ ਬਾਰਾਂ ਵੱਜ ਗਏ।
ਕਿਉਂ ਰਾਕੇਸ਼, ਤੂੰ ਧੱਕਾ ਮਾਰਿਆ ਮਨਦੀਪ ਨੂੰ?
ਪਹਿਲਾਂ ਮਨਦੀਪ ਨੇ ਮੈਨੂੰ ਧੱਕਾ ਮਾਰਿਆ।
ਫਿਰ ਇਸਨੇ ਕਿਉਂ ਕਿਹਾ ਕਿ ਤੇਰੇ ਬਾਰਾਂ ਵੱਜ ਗਏ?
ਮੈਡਮ ਜੀ, ਇਹ ਤਾਂ ਸਾਰੇ ਕਹਿੰਦੇ ਨੇ ਕਿ ਸਿੱਖਾਂ ਦੇ ਬਾਰਾਂ ਵੱਜ ਗਏ।
ਨਹੀਂ ਬੇਟਾ, ਇਸ ਤਰ੍ਹਾਂ ਨਹੀਂ ਆਖੀਦਾ। ਆਓ ਸਾਰੇ ਰਲ ਕੇ ਬੈਠੋ, ਮੈਂ ਤੁਹਾਨੂੰ ਦੱਸਦੀ ਹਾਂ ਕਿ ਸਿੱਖਾਂ ਦੇ ਬਾਰਾਂ ਵੱਜਣ ਦਾ ਕੀ ਮਤਲਬ ਹੈ, ਕਿਉਂ ਅੱਜ ਸਿੱਖਾਂ ਦੇ ਨਾਮ ਨਾਲ ਜੋੜਿਆ ਜਾਂਦਾ ਕਿ ਉਹਨਾਂ ਦੇ ਬਾਰਾਂ ਵੱਜ ਗਏ। ਇਹ ਗੱਲ ਸੰਨ ਸਤਾਰਾਂ ਸੌ ਤੇਤੀ ਈਸਵੀ ਦੀ ਹੈ। ਸਿੱਖ ਇਤਿਹਾਸ ਦੇ ਮਹਾਨ ਯੋਧਾ ਦੇ ਸਮੇਂ ਦੀ ਗੱਲ। ਸੰਨ ਸਤਾਰਾਂ ਸੌ ਤੇਤੀ ਈਸਵੀ ਤੋਂ ਬਾਅਦ ਜਦੋਂ ਬਾਹਰੋਂ ਆਉਂਦੇ ਮੁਗਲ ਭਾਰਤ ਦੀਆਂ ਬਹੂ ਬੇਟੀਆਂ ਨੂੰ ਚੁੱਕ ਕੇ ਗਜਨੀ ਤੇ ਬਸਰੇ ਦੇ ਬਾਜ਼ਾਰ ਵਿੱਚ ਟੱਕੇ ਟੱਕੇ ਦੇ ਭਾਅ ਵੇਚ ਦਿੰਦੇ, ਉਹਨਾਂ ਦੀ ਇੱਜ਼ਤ ਨਿਲਾਮ ਕਰਦੇ। ਉਹਨਾਂ ਭੈਣਾਂ ਦੇ ਅੰਮਾ ਜਾਏ ਵੀਰ ਜਿਹੜੇ ਗੁੱਟਾਂ ਤੇ ਰੱਖੜੀਆਂ ਬਣਾ ਕੇ ਭੈਣਾਂ ਦੀ ਇੱਜ਼ਤ ਬਚਾਉਣ ਦੀ ਗੱਲ ਕਰਦੇ ਸਨ, ਉਹ ਵੀ ਸਾਥ ਛੱਡ ਜਾਂਦੇ ਤੇ ਖੂਨੀ ਰਿਸ਼ਤੇ ਫਿੱਕੇ ਹੋ ਗਏ। ਪਰ ਗੁਰੂ ਦੇ ਖਾਲਸੇ ਦਾ ਭਾਵੇਂ ਉਹਨਾਂ ਬੱਚਿਆਂ ਨਾਲ ਕੋਈ ਖੂਨੀ ਰਿਸ਼ਤਾ ਨਹੀਂ ਸੀ, ਪਰ ਫਿਰ ਵੀ ਗੁਰੂ ਦਾ ਖਾਲਸਾ ਉਹਨਾਂ ਦੀ ਪੱਤ ਬਚਾ ਕੇ ਉਹਨਾਂ ਨੂੰ ਆਜ਼ਾਦ ਕਰਵਾਉਂਦਾ ਸੀ। ਮੁਗਲਾਂ ਵੱਲੋਂ ਚੁੱਕੀਆਂ ਬਹੂ ਬੇਟੀਆਂ ਕਿਵੇਂ ਗੁਰੂ ਦੇ ਖਾਲਸੇ ਅੱਗੇ ਪੁਕਾਰ ਕਰਦੀਆਂ ਸਨ।
ਓਏ ਵੇਖ ਓਏ ਨੂਰਿਆ, ਰੱਬ ਨੇ ਦਿੱਤੀਆਂ ਗਾਜਰਾਂ ਤੇ ਵਿੱਚ ਹੀ ਰੰਬਾ ਰੱਖ।
ਹਜੂਰ, ਤੁਹਾਡੀ ਤਾਂ ਫਿਰ ਚਾਂਦੀ ਚਾਂਦੀ ਆ ਬਸਰੇ ਦੇ ਬਾਜ਼ਾਰ ਵਿੱਚ।
ਹੂੰ, ਇਹ ਗੱਲ ਤਾਂ ਤੇਰੀ ਠੀਕ ਆ। ਜਾਓ ਫਿਰ ਚੁੱਕ ਲਿਆਓ ਖੁੰਬਾਂ ਵਾਂਗ।
ਹੁਣੇ ਚੁੱਕ ਲਿਆਨੇ ਹਜ਼ੂਰ।
ਬਚਾਓ, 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 ਬਚਾਓ!
ਹਾ ਹਾ ਹਾ, ਕਰਤਾ ਮਾਲਕੋ ਕਮਾਲ।
ਨੱਸਣ ਭੱਜਣ ਦਾ ਕੋਈ ਫਾਇਦਾ ਨਹੀਂ। ਜੇ ਬਾਜਾਂ ਦੇ ਕੋਲੋਂ ਚਿੜੀਆਂ ਨਿਕਲ ਜਾਣ ਤੇ ਹੋਈ ਨਾ ਬਾਜਾਂ ਦੀ ਤੋਹੀਨ।
ਆਪਣੀ ਇੱਜ਼ਤ ਤੇ ਜਾਨ ਦੀ ਸਲਾਮਤੀ ਚਾਹੁੰਦੀ ਹੋ ਤਾਂ ਚੁੱਪਚਾਪ ਜਾ ਕੇ ਗੱਡੇ ਉੱਤੇ ਬੈਠ ਜਾਓ, ਨਹੀਂ ਤਾਂ ਸਾਡੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਓਏ ਇਸੇ ਵਿੱਚ ਤੁਹਾਡੀ ਸਲਾਮਤੀ ਆ, ਨਹੀਂ ਤਾਂ ਤੁਹਾਡੀ ਇੱਜ਼ਤ ਲੁੱਟ ਕੇ ਇੱਥੇ ਹੀ ਕਤਲ ਕਰ ਦਿੱਤਾ ਜਾਊਗਾ।
ਚਲੋ ਉੱਠੋ ਤੇ ਜਾ ਕੇ ਗੱਡੇ ਤੇ ਬੈਠੋ।
ਓ ਚਲੋ ਚਲੋ।
ਓਏ ਕੱਚ ਦੇ ਸਮਾਨ ਨੂੰ ਬੋਚ ਕੇ ਚੱਕਿਓ। ਓਏ ਐਵੇਂ ਭੈੜੀਆਂ ਨਜ਼ਰਾਂ ਨਾ ਲਾ ਦੀ।
ਹਜ਼ੂਰ, ਮਾਲ ਤਾਂ ਬਹੁਤ ਮਿਲ ਗਿਆ।
ਐਵੇਂ ਹੱਥ ਮਾਰੀ ਜਾਂਦਾ, ਸਿੱਧਾ ਹੋ ਕੇ ਟੁਰਿਆ ਚੱਲ।
ਚੁੱਪ ਕਰਕੇ ਬਹਿ ਜਾਓ, ਰੌਲਾ ਨਹੀਂ ਪਾਉਣਾ।
ਹੁਣ ਸਾਡਾ ਕੀ ਬਣੂ ਭੈਣੇ?
ਬਣਨਾ ਕੀ ਹੈ, ਇਹ ਤਾਂ ਸਾਨੂੰ ਬਸਰੇ ਦੇ ਬਾਜ਼ਾਰ ਵਿੱਚ ਲਿਜਾ ਕੇ ਟਕੇ ਟਕੇ ਦੇ ਭਾਅ ਵੇਚ ਦੇਣਗੇ।
ਕੀ ਇਹਨਾਂ ਮੁਗਲਾਂ ਨੂੰ ਕੋਈ ਠੱਲ ਪਾਉਣ ਵਾਲਾ ਨਹੀਂ?
ਇਹਨਾਂ ਮੁਗਲਾਂ ਨੂੰ ਕਿਸੇ ਦੀ ਧੀ ਭੈਣ ਨਾਲ ਕੋਈ ਹਮਦਰਦੀ ਨਹੀਂ।
ਸਾਨੂੰ ਤਾਂ ਸਾਡੇ ਜੰਮਣ ਵਾਲੇ ਵੀ ਨਹੀਂ ਬਚਾ ਸਕੇ।
ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਕਾ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾ। ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ, ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ। ਪੁਰਜ਼ਾ ਪੁਰਜ਼ਾ ਕਟ ਮਰੇ ਕਬੂ ਨ ਛਾੜੇ ਕੇ। ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ, ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ, ਜੋ ਲੜੇ ਦੀਨ ਕੇ, ਜੋ ਲੜੇ ਦੀਨ ਕੇ।
ਭੈਣੇ, ਤੂੰ ਬਾਰ-ਬਾਰ ਅਸਮਾਨ ਵੱਲ ਕੀ ਵੇਖ ਰਹੀ ਹੈ? ਤੇਰੇ ਚਿਹਰੇ ਤੇ ਕੋਈ ਡਰ ਭੋਏ ਨਹੀਂ?
ਇਹਨਾਂ ਮੁਗਲਾਂ ਕੋਲੋਂ ਸਾਨੂੰ ਸਾਡੇ ਸਿੰਘ ਵੀਰ ਹੀ ਬਚਾ ਸਕਦੇ ਨੇ। ਬਸ ਬਾਰਾਂ ਵੱਜਣ ਦੀ ਉਡੀਕ ਕਰ ਰਹੀ ਹਾਂ।
ਹੇ ਸਿੰਘ ਵੀਰ ਜੀ, ਸਾਨੂੰ ਬਚਾਉਣ ਲਈ ਛੇਤੀ ਛੇਤੀ ਆ ਜਾਓ।
ਤੁਸੀਂ ਕੀ ਕੁਸਰ ਮੁਸਰ ਲਾਈ ਆ? ਚੁੱਪ ਕਰਕੇ ਬੈਠ ਜਾਓ।
ਜਦੋਂ ਗਜਨੀ ਵਿੱਚ ਇੱਜ਼ਤਾਂ ਦੀਆਂ ਮੰਡੀਆਂ ਲੱਗਦੀਆਂ ਸੀ, ਹੋਈਆਂ ਭਾਰਤ ਤੇ ਜੋਧਿਆਂ ਦੀਆਂ ਨਬਜ਼ਾਂ ਠੰਡੀਆਂ ਸੀ। ਸਾਨੂੰ ਜੰਮਣ ਵਾਲੇ ਵੀ ਅੱਜ ਇੱਥੇ ਛੱਡ ਗਏ ਨੇ। ਹੁਣ ਤੇ ਆਜੋ ਸਿੰਘ ਸਰਦਾਰੋ, ਬਾਰਾਂ ਵੱਜ ਗਏ ਨੇ। ਛੇਤੀ ਆਜੋ ਸਿੰਘ ਸਰਦਾਰੋ, ਬਾਰਾਂ ਵੱਜ ਗਏ ਨੇ। ਕੋਈ ਮਾਣ ਰਿਹਾ ਨਾ ਸਾਨੂੰ ਵੀਰਾਂ ਸਕਿਆਂ ਤੇ, ਇੱਕੋ ਆਸ ਬਚੀ ਹੈ ਸਾਨੂੰ ਸਿੰਘਾਂ ਸੱਚਿਆਂ ਤੇ। ਇਹਨਾਂ ਜ਼ਾਲਮਾਂ ਦੇ ਵੀ ਹੌਸਲੇ ਬਹੁਤੇ ਵੱਧ ਗਏ ਨੇ। ਹੁਣ ਤੇ ਆਜੋ ਸਿੰਘ ਸਰਦਾਰੋ, ਬਾਰਾਂ ਵੱਜ ਗਏ ਨੇ। ਛੇਤੀ ਆਜੋ ਸਿੰਘ ਸਰਦਾਰੋ, ਬਾਰਾਂ ਵੱਜ ਗਏ ਨੇ।
ਉਹ ਨੂਰਿਆ, ਆਪਾਂ ਇੱਥੇ ਹੀ ਪੜਾਅ ਲਾ ਲਈਏ, ਨਾਲੇ ਕੁਛ ਆਰਾਮ ਵੀ ਹੋ ਜੂ।
ਹਜ਼ੂਰ, ਜਿੰਨੀ ਛੇਤੀ ਹੋ ਸਕੇ ਆਪਾਂ ਇੱਥੋਂ ਨਿਕਲ ਚੱਲੀਏ।
ਕਿਉਂ?
ਬਾਰਾਂ ਵੱਜਣ ਹੀ ਵਾਲੇ ਨੇ।
ਤੁਸੀਂ ਚਿੰਤਾ ਨਾ ਕਰੋ, ਬਾਰਾਂ ਵੱਜਣ ਹੀ ਵਾਲੇ ਨੇ। ਮੇਰੇ ਸਿੰਘ ਵੀਰ ਇੱਥੇ ਗੱਜਣ ਹੀ ਵਾਲੇ ਨੇ।
ਭੈਣੇ, ਉਹ ਸਿਪਾਹੀ ਵੀ ਕਹਿ ਰਿਹਾ ਸੀ ਬਾਰਾਂ ਵੱਜਣ ਹੀ ਵਾਲੇ ਨੇ।
ਹਜ਼ੂਰ, ਮੈਨੂੰ ਤਾਂ ਘੋੜਿਆਂ ਦੀਆਂ ਟਾਪਾਂ ਸੁਣਾਈ ਦੇਣ ਲੱਗੀਆਂ ਨੇ, ਲੱਗਦਾ ਬਾਰਾਂ ਵੱਜ ਗਏ ਨੇ।
ਉਹ ਕੀ ਬਾਰਾਂ ਬਾਰਾਂ ਲਾਈ ਆ? ਅੱਜ ਵੇਖ ਹੀ ਲੈਣਾ ਤੇਰੇ ਬਾਰਾਂ ਵੱਜਣ ਨੂੰ।
ਹਜ਼ੂਰ, ਤੁਹਾਡੇ ਨਾਲ ਨਾਲ ਹੁਣ ਸਾਡੇ ਵੀ ਬਾਰਾਂ ਵੱਜਣਗੇ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਆ ਗਏ ਮੇਰੇ ਸਿੰਘ ਵੀਰ, ਹੁਣ ਤੁਹਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ।
ਕਿਉਂ ਸੂਰ ਦਿਓ ਪੁੱਤਰੋ, ਤੁਸੀਂ ਬਾਜ ਨਹੀਂ ਆਉਂਦੇ ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਰੋਲਣ ਤੋਂ?
ਸਿੰਘ ਸਾਹਿਬ, ਇਹ ਤਾਂ ਹਿੰਦੂਆਂ ਦੀਆਂ ਔਰਤਾਂ ਨੇ, ਤੁਹਾਡੀਆਂ ਤਾਂ ਕੁਝ ਨਹੀਂ ਲੱਗਦੀਆਂ।
ਓਏ ਕੁੱਤਿਓ, ਸਾਨੂੰ ਸਾਡੇ ਦਸ਼ਮੇਸ਼ ਪਿਤਾ ਨੇ ਕਿਸੇ ਨਾਲ ਭੇਦਭਾਵ ਕਰਨਾ ਨਹੀਂ ਦੱਸਿਆ।
ਓਏ ਸਾਡੇ ਸਿੰਘਾਂ ਲਈ ਹਰ ਧੀ ਭੈਣ ਤੇ ਮਾਂ ਦੀ ਇੱਜ਼ਤ ਬਰਾਬਰ ਹੈ।
ਜਦੋਂ ਰਾਤ ਦੇ ਬਾਰਾਂ ਵੱਜਦੇ ਨੇ, ਸਿੰਘ ਸ਼ੇਰਾਂ ਵਾਂਗੂ ਗੱਜਦੇ ਨੇ, ਧੀ ਭੈਣ ਦੀ ਰੱਖਿਆ ਕਰਦੇ ਨੇ। ਜਦੋਂ ਰਾਤ ਦੇ ਬਾਰਾਂ ਵੱਜਦੇ ਨੇ, ਮੁਗਲਾਂ ਨੂੰ ਭਾਜੜ ਪੈ ਜਾਂਦੀ, ਭੇਡ ਬੱਕਰੀਆਂ ਵਾਂਗੂ ਭੱਜਦੇ ਨੇ। ਜਦੋਂ ਰਾਤ ਦੇ ਬਾਰਾਂ ਵੱਜਦੇ ਨੇ, ਸਿੰਘ ਸ਼ੇਰਾਂ ਵਾਂਗੂ ਗੱਜਦੇ ਨੇ। ਜਦੋਂ ਰਾਤ ਦੇ ਬਾਰਾਂ ਵੱਜਦੇ ਨੇ।
ਸਾਨੂੰ ਤਾਂ ਸਾਡੇ ਜੰਮਣ ਵਾਲਿਆਂ ਨੇ ਵੀ ਰੱਬ ਆਸਰੇ ਛੱਡ ਦਿੱਤਾ ਸੀ।
ਤੁਸੀਂ ਸਾਡੀ ਜਾਨ ਬਚਾਈ, ਗੁਰੂ ਤੁਹਾਨੂੰ ਭਾਗ ਲਗਾਵੇ।
ਵੀਰ ਜੀ, ਤੁਹਾਡਾ ਬਹੁਤ ਬਹੁਤ
ਨਾ ਭੈਣੇ ਨਾ, ਇੰਜ ਕਹਿ ਕੇ ਸਾਨੂੰ ਗੁਨਾਹਗਾਰ ਨਾ ਬਣਾ।
ਗੁਰੂ ਗੋਬਿੰਦ ਸਿੰਘ ਜੀ ਦਾ ਖਾਲਸਾ ਬਣਿਆ ਹੀ ਮਜ਼ਲੂਮਾਂ ਦੀ ਰੱਖਿਆ ਲਈ ਆ।
ਪਰ ਵੀਰ ਜੀ, ਬਾਰਾਂ ਵਜੇ ਤੋਂ ਕੀ ਮਤਲਬ ਹੈ?
ਮੁਗਲਾਂ ਦਾ ਕੰਮ ਹੈ ਲੁੱਟਾਂ ਖੋਹਾਂ ਕਰਨਾ ਤੇ ਸ਼ਾਮ ਨੂੰ ਸ਼ਰਾਬ ਦੇ ਨਸ਼ੇ ਵਿੱਚ ਧੁੱਤ ਹੋ ਕੇ ਸੌਂ ਜਾਣਾ। ਇਸੇ ਲਈ ਮੁਗਲ ਦਹਿਸ਼ਤ ਖਾਂਦੇ ਨੇ ਰਾਤ ਦੇ ਬਾਰਾਂ ਵਜੇ ਤੋਂ।
ਓਏ ਤੈਨੂੰ ਤਾਂ ਸੋਧ ਦਿਆਂ।
ਆ ਮਾਰਦਾ ਈ।
ਮੈਡਮ ਜੀ, ਫਿਰ ਤਾਂ ਸਾਨੂੰ ਸਿੱਖ ਹੋਣ ਤੇ ਮਾਣ ਹੋਣਾ ਚਾਹੀਦਾ ਹੈ।
ਮੈਡਮ ਜੀ, ਫਿਰ ਮੈਂ ਵੀ ਸਿੱਖ ਬਣਾਂਗਾ। ਹਰ ਜੁਰਮ ਕਰਨ ਵਾਲੇ ਤੇ ਇਸੇ ਤਰ੍ਹਾਂ ਬਾਰਾਂ ਵਜਾਵਾਂਗਾ।
ਇਸ ਲਈ ਸਾਨੂੰ ਸਾਰਿਆਂ ਨੂੰ ਸਿੰਘ ਹੋਣ ਤੇ ਗਰਵ ਹੋਣਾ ਚਾਹੀਦਾ ਹੈ। To be proud of Sikh, to be proud of Sikh.